ਕਿੰਨੇ ਬੰਨਿਆ ਤੈਨੂੰ? ਕਿੰਨੇ ਬੰਨਿਆ?
ਮੈਂ ਬੰਨਿਆ।
ਨਾ ਦੱਸ।
ਮੈਂ ਬੰਨਿਆ।
ਅਸੀਂ ਬੰਨਿਆ, ਤੁਸੀਂ ਖਿੱਚ।
ਹੋਰ ਕਿੰਨੇ ਬੰਨਿਆ?
ਮੈਂ ਬੰਨਿਆ। ਅਸੀਂ ਬੰਨਿਆ, ਅਸੀਂ ਬੰਨਿਆ। ਹਾਂ, ਜੇ ਤੁਹਾਨੂੰ ਆ ਮੁੰਡਾ ਨਹੀਂ ਆਂਦਾ, ਕੁੜੀ ਨਹੀਂ ਆਂਦਾ, ਸਾਨੂੰ ਛੱਡ ਦੇ।
ਮੈਂ ਸਾਰੇ ਵਿੱਚ ਬੰਨਾ ਕਾ ਖੜ ਜਾ।
ਹਾਂ, ਕਰ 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 ਦੇ, ਵੀਡੀਓ ਕਾਲ ਕਰ ਦੇ।
ਬਾਅਦ ਬਾਅਦ ਵੀਡੀਓ ਕਾਲ ਕਰ ਕੋਈ ਫਾਂਸੀ ਦੇ ਦੀ ਮੈਨੂੰ, ਠੀਕ ਹੈ?
ਕਰ ਦੇ, ਕਰ ਦੇ।
ਬੋਲ ਨਾ, ਬੋਲ ਨਾ।
ਬੋਲਾਂਗੇ ਅਸੀਂ, ਬੋਲਾਂਗੇ ਅਸੀਂ, ਬੋਲਾਂਗੇ, ਅਸੀਂ ਬੋਲਾਂਗੇ। ਹਾਂ।
ਪਹਿਲਾਂ ਇੱਦਾਂ ਹੋਏ ਪਏ ਸੀ।
ਹੂੰ
ਪਹਿਲਾਂ ਇੱਦਾਂ ਹੋਏ ਪਏ ਸੀ।
ਹੂੰ
ਅੱਛਾ।
ਕਿਹੜੇ ਪਿੰਡ ਦੇ ਹੋ?
ਜਨਸੂਆ ਪਿੰਡ ਦੇ।
ਇੱਕ ਜਿਹੜਾ ਮਾਮਲਾ ਉਹ ਸਾਹਮਣੇ ਆ ਰਿਹਾ, ਵੀਡੀਓ ਹੈ, ਉਹਦੇ ਬੰਨ ਕੇ ਕੁੱਟ ਰਿਹਾ, ਤੁਹਾਨੂੰ ਕੁੱਟ ਰਹੇ ਆ?
ਹਾਂਜੀ, ਮੈਨੂੰ ਹੀ ਜੀ ਦੇਖੋ, ਨਾ ਮੈਨੂੰ ਮੁੰਡੇ ਦਾ ਪਤਾ ਸੀ, ਨਾ ਕੁੜੀ ਦਾ ਪਤਾ ਸੀ, ਨਾ ਮੈਨੂੰ ਉਹਨਾਂ ਦੀ ਗੱਲਬਾਤ ਦਾ ਕੋਈ ਪਤਾ ਸੀ।
ਕਿਉਂ ਕੁੱਟ ਰਹੇ ਆ ਜੀ?
ਮੈਂ ਤਾਂ ਵੈਸੇ ਹੀ ਪਤਾ ਲੈਣ ਆਈ ਸੀ ਵੀ ਜਵਾਕਾਂ ਦਾ, ਮੇਰੇ ਬਹੂ ਵੀ ਮੁੰਡਾ ਵੀ ਨਾਲ ਆਏ ਸੀ ਛੋਟੇ, ਤੇ ਮੈਂ ਉਹਨਾਂ ਦਾ ਪਤਾ ਲੈਣ ਆਈ ਸੀ ਭਤੀਜੇ ਦਾ ਵੀ, ਉਹਨੂੰ ਸੱਟਾਂ ਸੁੱਟਾਂ ਲੱਗੀਆਂ ਨੇ ਨਾ, ਮੈਂ ਉਹਦਾ ਪਤਾ ਲੈਣ ਆਈ ਸੀ। ਫਿਰ ਇਹ ਨਹੀਂ ਪਤਾ ਮੈਂ ਚੌਕ 'ਚ ਜਾ ਰਹੀ ਸੀ, ਉਹਦੇ ਕੁੜੀ ਦੇ ਸਹੁਰੇ ਨੇ ਮੇਰੇ ਵਾਲਾਂ ਤੋਂ ਫੜ ਕੇ, ਫਿਰ ਉਹਦੀ ਮਾਂ ਵੀ, ਸਾਰੇ ਮੁੰਡੇ ਵੀ, ਸਾਰਿਆਂ ਨੇ ਮੈਨੂੰ ਬੰਨ੍ਹਤਾ ਰੱਸੇ ਨਾਲ। ਫਿਰ ਮੇਰੇ ਕੱਪੜੇ ਕੁੱਪੜੇ ਵੀ ਫਾੜਨੇ, ਤੇਰੇ ਗੱਲੇ ਤੋਂ ਮੇਰਾ ਸਾਰਾ ਸੂਟ ਵੀ ਫਾੜਿਆ ਹੋਇਆ ਹੈ। ਤੇ ਬਾਕੀ ਪੁਲਿਸ ਆਈ ਸੀ, ਪਿੰਡ ਸਾਰਾ ਇਕੱਠਾ ਸੀ, ਪੰਜ ਛੇ ਸੌ ਬੰਦਾ ਸੀ, ਤੇ ਕਿਸੇ ਨੇ ਨਹੀਂ ਮੈਨੂੰ ਛਡਾਇਆ। ਫਿਰ ਪੁਲਿਸ ਵਾਲੇ ਆਏ ਦੋ ਮੁਕਲਬ, ਫਿਰ ਉਹਨਾਂ ਨੂੰ ਉਸ ਵਿੱਚ ਕਿਹਾ ਵੀ ਛੱਡ ਛੱਡ ਦੋ। ਉਹ ਕਹਿੰਦੇ ਨਹੀਂ, ਅਸੀਂ ਨਹੀਂ ਛੱਡਣਾ, ਵੀ ਇਹਦੀ ਬੇਇੱਜ਼ਤੀ ਕਰਨੀ ਅਸੀਂ, ਵੀ ਕੱਪੜੇ ਉਤਾਰ ਕੇ ਇਹਨੂੰ ਸਾਰੇ ਪਿੰਡ 'ਚ ਘੁਮਾਉਣਾ।
ਕਿਉਂ, ਕੀ ਚੱਕਰ ਸੀ, ਮਤਲਬ ਕੀ ਕਹਿੰਦੇ ਸੀ ਉਹ?
ਉਹ ਕਹਿੰਦੇ ਵੀ ਤੈਨੂੰ ਆਪਣੇ ਮੁੰਡੇ ਦਾ ਪਤਾ ਹੈ ਵੀ ਤੁਹਾਡਾ ਮੁੰਡਾ ਕਿੱਥੇ ਹੈ।
ਹਾਂ। ਮੁੰਡੇ ਨੇ ਤੁਹਾਡੇ ਨੇ ਕੀ ਕੀਤਾ ਸੀ?
ਮੇਰੇ ਮੁੰਡੇ ਦਾ ਪਤਾ ਨਹੀਂ ਮੈਨੂੰ, ਹਜੇ ਤਾਂ ਮੈਨੂੰ ਇਹ ਵੀ ਨਹੀਂ ਪਤਾ। ਹੁਣ ਤੱਕ ਮੇਰੇ ਕੋਲ ਨਾ ਮੁੰਡੇ ਦਾ ਫੋਨ ਆਇਆ, ਨਾ ਮੁੰਡੇ ਦਾ ਨੰਬਰ ਮੈਂ ਉਹਨਾਂ ਨੂੰ ਦਿੱਤਾ ਸੀ। ਮੈਂ ਉਹਨਾਂ ਨੂੰ ਕਿਹਾ ਸੀ ਵੀ ਜੋ ਵੀ ਕਾਰਵਾਈ ਹੁੰਦੀ ਮੈਂ ਤੁਹਾਡੇ ਨਾਲ ਚੱਲਦੀ ਹਾਂ, ਤੁਹਾਡੇ ਨਾਲ ਹੀ ਲੱਭਣ ਜਾਂਦੀ ਹਾਂ, ਜਿੱਥੇ ਵੀ ਜਾਓਗੇ ਤੁਸੀਂ ਵੀ ਤੁਹਾਡੇ ਨਾਲ ਆ ਮੈਂ। ਫਿਰ ਉਹਨਾਂ ਨੇ ਇੱਕ ਵੀ ਨਹੀਂ ਸੁਣੀ। ਉੱਥੇ ਮੈਨੂੰ ਬੰਨ ਕੇ ਖੜਾਤਾ, ਸਾਰੇ ਬੰਦੇ ਪਿੰਡ ਦੇ ਇਕੱਠੇ ਸੀ, ਕਿਸੇ ਨੇ ਨਹੀਂ ਛਡਾਇਆ। ਦੋ ਪੁਲਿਸ ਵਾਲੇ ਆਏ, ਫਿਰ ਉਹਨਾਂ ਪੁਲਿਸ ਵਾਲਿਆਂ ਦੇ ਕਹਿਣੇ ਤੇ ਵੀ ਉਹਨਾਂ ਨੇ ਨਹੀਂ ਛੱਡਿਆ। ਫਿਰ ਬਾਅਦ 'ਚ ਗੱਡੀ ਲੇਡੀਜ਼ ਪੁਲਿਸ ਦੀ ਆਈ, ਫਿਰ ਉਹਨਾਂ ਨੇ ਮੈਨੂੰ ਛਡਾਇਆ, ਜਲਦੀ ਜਲਦੀ ਕਾਰ 'ਚ ਬਿਠਾਇਆ, ਫਿਰ ਚੌਂਕੀ ਲੈ ਗਏ। ਫਿਰ ਚੌਂਕੀ ਦੇ ਵਿੱਚ ਆ ਕੇ ਉਹਨਾਂ ਨੇ ਫਿਰ ਹਮਲਾ ਕਰਤਾ ਚੌਂਕੀ ਦੇ ਵਿੱਚ, ਚੌਂਕੀ 'ਚ ਲਾਠੀ ਚਾਰਜ ਚੱਲੀ ਹੈ, ਕਿਉਂਕਿ ਉਹਨਾਂ ਤੇ ਬਹੁਤ ਜ਼ਿਆਦਾ ਹਮਲਾ ਹੋਇਆ ਪੁਲਿਸ ਵਾਲਿਆਂ।
ਉਹ ਕੀ ਉਹ ਕੀ ਲਾਉਂਦੇ ਆ, ਕੀ ਕਹਿੰਦੇ ਆ ਉਹ?
ਉਹ ਤਾਂ ਕਹਿੰਦੇ ਨੇ ਵੀ ਤੁਸੀਂ ਮੁੰਡਾ ਪੇਸ਼ ਕਰੋ, ਵੀ ਮੁੰਡਾ ਹੁਣ ਮੈਨੂੰ ਪਤਾ ਹੀ ਨਹੀਂ ਜਦ ਕਿਤੇ।
ਮੁੰਡਾ ਤੁਹਾਡਾ ਉਹਨਾਂ ਦੀ ਕੁੜੀ ਨੂੰ ਭਜਾ ਲੈ ਗਿਆ, ਕੀ ਕਹਿੰਦੇ?
ਹਾਂ, ਉਹਨਾਂ ਦੀ ਨੂੰਹ ਭਜਾ ਕੇ ਲੈ ਗਿਆ ਮੁੰਡਾ।
ਉਹ ਉਹ ਵਿਆਹੀ ਹੋਈ ਸੀ?
ਉਹ ਵਿਆਹੀ ਸੀ, ਦੋ ਬੱਚਿਆਂ ਦੀ ਮਾਂ ਹੈ।
ਆਪਣਾ ਮੁੰਡਾ ਕੁਆਰਾ ਹੈ?
ਮੇਰਾ ਮੁੰਡਾ ਕੁਆਰਾ ਹੈ, ਅਠਾਰ੍ਹਵੇਂ ਸਾਲ 'ਚ ਹਜੇ ਹੁਣ ਲੱਗਿਆ।
ਤੇ ਕੀ ਕੰਮ ਕਰਦਾ ਉਹ?
ਮੁੰਡਾ ਮੇਰਾ ਇੱਧਰ ਕੰਡੇ ਤੇ ਲੱਗਿਆ ਸੀ।
ਤੇ ਤੁਸੀਂ ਇੱਥੇ ਰਾਜਪੁਰੇ ਨਹੀਂ ਰਹਿੰਦੇ?
ਨਹੀਂ, ਮੈਂ ਰਾਜਪੁਰੇ ਲੁਧਿਆਣਾ ਰਹਿ ਰਹੀ ਹਾਂ। ਸਭ ਸਾਰੀ ਦੁਨੀਆ ਨੂੰ ਪਤਾ ਵੀ ਮੈਂ ਲੁਧਿਆਣੇ ਹੀ ਰਹਿੰਦੀ ਹਾਂ।
ਅੱਛਾ, ਹੋਰ ਇੱਥੇ ਫਿਰ ਕੌਣ ਰਹਿ ਰਿਹਾ ਪਰਿਵਾਰ 'ਚ?
ਇੱਥੇ ਮੇਰੇ ਬੱਚੇ ਰਹਿ ਰਹੇ ਨੇ।
ਅੱਛਾ।
ਹਾਂ।
ਤੇ ਫਿਰ ਜਦੋਂ ਤੁਸੀਂ ਇੱਥੇ ਪਹੁੰਚੇ, ਉਹਨਾਂ ਨੇ ਕੀ ਕੀਤਾ ਫਿਰ ਤੁਹਾਡੇ ਨਾਲ?
ਉਹਨਾਂ ਨੇ ਮੈਨੂੰ ਫੜ ਕੇ ਬੰਨ ਲਿਆ, ਕੱਪੜੇ ਕੁੱਪੜੇ ਮੇਰੇ ਫਾੜੇ ਨੇ ਬਹੁਤ ਜ਼ਿਆਦਾ, ਕੁੱਟਮਾਰ ਵੀ ਬਹੁਤ ਜ਼ਿਆਦਾ ਕਰੀ ਹੈ। ਦੇਖੋ, ਮੇਰੇ ਸਾਰੇ ਨਿਸ਼ਾਨ ਨੇ ਹੱਥਾਂ ਦੇ, ਸਾਰਾ ਰੱਸੇ ਨਾਲ ਮੈਨੂੰ ਬੰਨਤਾ, ਸਾਰੇ ਪਿੰਡ ਦੇ ਗਵਾਹ ਹੈ।
ਅੱਛਾ।
ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਕਿ ਮੈਂ ਤਾਂ ਇਨਸਾਫ ਮਿਲਿਆ ਜਾਏ ਮੈਨੂੰ, ਜੋ ਵੀ ਹੈ, ਵੀ ਮੇਰੇ ਨਾਲ ਇਦਾਂ ਦੀ ਕਿਵੇਂ ਬਣੀ ਹੈ, ਵੀ ਮੈਨੂੰ ਤਾਂ ਵਿੱਚ ਪਤਾ ਹੀ ਨਹੀਂ ਸੀ ਵੀ ਮੇਰੇ ਮੁੰਡੇ ਨੇ ਕੀ ਕੀਤਾ ਜਾਂ ਨਹੀਂ ਕੀਤਾ।
ਹੂੰ ਹੂੰ
ਹੁਣ ਆਪ ਹੀ ਜ਼ਿੰਮੇਵਾਰ ਨੇ, ਮੁੰਡਾ ਆਪਣੇ ਆਪ ਲੱਭਣ ਨਾ ਲੱਭਣ, ਮੇਰਾ ਕੋਈ ਉਹ ਨਹੀਂ।
ਨਹੀਂ, ਜੇ ਮੁੰਡੇ ਨੇ ਕੀਤਾ ਫਿਰ ਇਵੇਂ ਸਰੇਆਮ ਬੰਨ ਕੇ ਜਿਵੇਂ ਉਹਨਾਂ ਨੇ ਕੰਮ ਕੀਤਾ, ਤੁਹਾਨੂੰ ਬੰਨ ਤਿਆ, ਕੱਪੜੇ ਫਾੜਤੇ, ਬੇਇੱਜ਼ਤੀ ਕੀਤੀ, ਫਿਰ ਉਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਜੀ?
ਹਾਂਜੀ। ਪੁਲਿਸ ਆਈ ਸੀ। ਪਹਿਲਾਂ ਦੋ ਮੁਲਾਜ਼ਮ ਆਏ ਸੀ, ਉਹਨਾਂ ਦੇ ਕਹਿਣੇ ਤੋਂ ਉਹਨਾਂ ਨੇ ਨਹੀਂ ਛੱਡਿਆ।
ਹਾਂ।
ਫਿਰ ਦੂਜੀ ਵਾਰ ਗੱਡੀ ਲੇਡੀਜ਼ ਪੁਲਿਸ ਦੀ ਆਈ ਹੈ, ਫਿਰ ਲੇਡੀਜ਼ ਪੁਲਿਸ ਨੇ ਹੀ ਮੈਨੂੰ ਛਡਾਇਆ।
ਫਿਰ ਤੁਹਾਨੂੰ ਇੱਥੇ ਦਾਖਲ ਕਰਾਇਆ?
ਹਾਂਜੀ, ਦਾਖਲ ਕਰਾਇਆ।
ਹੁਣ ਇੱਥੋਂ ਤੁਹਾਨੂੰ ਪਟਿਆਲੇ ਰੈਫਰ ਕਰ ਰਹੇ ਨੇ? ਚੋਟਾਂ ਜ਼ਿਆਦਾ ਲੱਗੀਆਂ ਤੁਹਾਨੂੰ?
ਹਾਂਜੀ, ਚੋਟਾਂ ਲੱਗੀਆਂ ਨੇ ਮੈਨੂੰ, ਗੁੰਮ ਚੋਟਾਂ ਬਹੁਤ ਜ਼ਿਆਦਾ ਲੱਗੀਆਂ ਨੇ। ਦੇਖੋ, ਰੱਸੇ ਬੰਨੇ ਨੇ ਮੇਰੇ ਬਾਹਾਂ ਤੇ, ਸਾਰੇ ਨਿਸ਼ਾਨ ਨੇ, ਇਹ ਦੇਖੋ।
ਹੂੰ ਠੀਕ ਹੈ।
ਹਾਂ।
ਸਰ, ਇੱਥੇ ਨੇੜੇ ਪਿੰਡ ਦੇ ਵਿੱਚ ਇੱਕ ਲੇਡੀ ਦੀ ਮਾਰਕੁੱਟ ਹੋਈ, ਉਹਦੇ ਬਾਰੇ ਸਰ ਜਾਣਕਾਰੀ ਦਿਓ ਜੀ।
ਹਾਂਜੀ, ਚਾਰ ਤਰੀਕ ਨੂੰ ਪਿੰਡ ਜਸੂਏ 'ਚ ਇੱਕ ਇਨਫੋਰਮੇਸ਼ਨ, ਇੱਕ ਕਾਲ ਕੀਤੀ ਗਈ ਕਿ ਲੜਾਈ ਝਗੜਾ ਹੋ ਰਿਹਾ ਹੈ ਅਤੇ ਸਾਡੀ ਉੱਥੇ ਚੌਂਕੀ ਇੰਚਾਰਜ ਸੂਬਾ ਸਿੰਘ ਵੱਲੋਂ ਜਦੋਂ ਉੱਥੇ ਪੁੱਜਿਆ ਗਿਆ ਤਾਂ ਪਤਾ ਲੱਗਿਆ ਇੱਕ ਲੇਡੀ ਨੂੰ ਉੱਥੇ ਪਿੱਲਰ ਦੇ ਨਾਲ ਬੰਧਕ ਬਣਾ ਕੇ ਉਹਦੀ ਕੁੱਟਮਾਰ ਕੀਤੀ ਜਾ ਰਹੀ ਸੀਗੀ ਅਤੇ ਉੱਥੇ ਉਹਨਾਂ ਵੱਲੋਂ ਵੀਡੀਓ ਵਗੈਰਾ ਵੀ ਬਣਾਈ ਜਾ ਰਹੀ ਸੀਗੀ। ਉੱਥੇ ਐਕਸ਼ਨ ਲੈਂਦੇ ਹੋਏ ਉੱਥੇ ਲੇਡੀ ਨੂੰ ਤਾਂ ਛਡਵਾਇਆ ਗਿਆ ਅਤੇ ਜਿਹੜੇ ਉੱਥੇ ਦੋਸ਼ੀ ਸੀਗੇ, ਜਿਨ੍ਹਾਂ ਦੀ ਪਛਾਣ ਹੋਈ ਹੈ, ਛੇ ਦੋਸ਼ੀ ਸੀਗੇ, ਉਹਨਾਂ ਨੂੰ ਨਾਮਜ਼ਦ ਕਰਕੇ ਦੋਹਾਂ ਦੀ ਅਰੈਸਟ ਪੈ ਚੁੱਕੀ ਹੈ ਅਤੇ ਬਾਕੀਆਂ ਨੂੰ ਵੀ ਛੇਤੀ ਗ੍ਰਿਫਤਾਰੀ ਕੀਤੀ ਜਾਵੇ।
ਸਰ, ਕੋਈ ਪਤਾ ਲੱਗਿਆ ਜੀ ਕਾਰਨ ਕੀ ਸੀ, ਕਿਉਂ ਕੁੱਟਮਾਰ ਕਰੀ ਜਾ ਰਹੀ ਸੀ?
ਕਾਰਨ ਪਿੱਛੇ ਉਹਨਾਂ ਦੇ ਸੀਗਾ ਕਿ ਜਿਹੜੇ ਲੇਡੀ ਦਾ ਬੇਟਾ ਸੀਗਾ, ਉਹ ਪੜੋਸੀਆਂ ਦੀ ਕਿਤੇ ਬੇ ਕੁੜੀ ਨਾਲ ਕੋਈ ਉਹਨਾਂ ਦੀ ਕੋਈ ਸੀਗਾ ਕਿ ਕੋਈ ਅਫੇਅਰ ਹੈ ਅਤੇ ਉਹਨੂੰ ਭਜਾ ਕੇ ਲੈ ਗਏ। ਉਸ ਗੱਲ ਪਿੱਛੇ ਉਹਨਾਂ ਦੇ, ਹਾਂਜੀ, ਜੋਸ਼ 'ਚ ਆ ਕੇ ਉਹਨਾਂ ਨੇ ਉਹਨੂੰ ਫੜ ਕੇ ਕੁੱਟਿਆ ਗਿਆ ਅਤੇ ਕੀਤਾ।
ਉਹ ਉਹ ਦੋਸ਼ ਲਾ ਰਹੇ ਸੀਗੇ, ਉਹ ਦੋਸ਼ ਲਾ ਰਹੇ ਸੀਗੇ ਜੀ ਸਰ। ਅਹ ਪਰਚਾ ਸਰ ਕਿਹਦੇ ਬਿਆਨਾਂ ਦਰਜ ਕੀਤਾ ਜੀ?
ਪਰਚਾ ਲੇਡੀ ਦੇ ਬਿਆਨਾਂ 'ਤੇ ਦਰਜ ਕੀਤਾ ਗਿਆ। ਉਹ ਲੇਡੀ ਨੂੰ ਕੁੱਟਿਆ ਗਿਆ ਸੀਗਾ, ਐਮ ਆਰ ਰਿਪੋਰਟ ਸੀਗੀ ਅਤੇ ਉਹਦੇ ਬਿਆਨਾਂ 'ਤੇ ਪਰਚਾ ਦਰਜ ਕੀਤਾ।
ਸਰ, ਕੁੱਟਣ ਵਾਲੇ ਵਿੱਚ ਸਾਰੇ ਅਹ, ਬੰਦੇ ਸੀਗੇ ਕਿ ਔਰਤਾਂ ਵੀ?
ਵਿੱਚ ਲੇਡੀਜ਼ ਵੀ ਨੇ, ਦੋ ਅਣਪਛਾਤੀਆਂ ਲੇਡੀਆਂ ਵੀ ਨੇ ਅਤੇ ਦੋ ਅਣਪਛਾਤੇ ਉਹ ਵੀ ਨੇ, ਮੈਨ ਵੀ ਨੇ ਅਤੇ ਛੇਆਂ ਦੇ ਬਾਈ ਨੇਮ ਨੇ, ਉਹ ਆਇਡੈਂਟੀਫਾਈ ਹੋ ਗਏ ਨੇ, ਦੋ ਗ੍ਰਿਫਤਾਰ ਵੀ ਹੋ ਗਏ ਨੇ, ਚਾਰ ਵੀ ਜਲਦੀ ਗ੍ਰਿਫਤਾਰ ਕੀਤੇ ਜਾਣਗੇ।
ਅਹ, ਉਹਨਾਂ ਨੇ ਜਿਹੜੇ ਬਾਕੀ ਰਹਿੰਦੇ ਜਲਦੀ ਗ੍ਰਿਫਤਾਰ ਕੀਤਾ ਜਾਊਗਾ ਜੀ?
ਜਲਦੀ ਗ੍ਰਿਫਤਾਰ ਕੀਤੇ ਜਾਣਗੇ ਜੀ।
ਤੇ ਜਿਹਨੇ ਸਰ ਗ੍ਰਿਫਤਾਰ ਕੀਤੇ, ਉਹਨਾਂ ਨੇ ਕੋਈ ਦੱਸਿਆ ਕੋਈ ਮਾੜਾ ਮੋਟਾ ਆਪਣੇ ਉਹਦੇ ਵਿੱਚ ਵੀ ਕੀ ਇੱਕ ਕਾਰਨ ਹੈ ਕੋਈ, ਜਾਂ ਪਹਿਲਾਂ ਵੀ ਇਹੋ ਜਿਹੇ ਬੰਦੇ ਅਹ, ਕੁੱਟਮਾਰ ਦੇ ਵਿੱਚ ਸਾਨੂੰ ਸ਼ਾਮਲ ਰਹੇ ਹੈ, ਜਾਂ ਪਹਿਲੇ ਹੀ ਕੰਮ ਕੀਤਾ ਜੀ ਉਹਨਾਂ ਨੇ ਇਹੋ ਜਿਹਾ?
ਨਹੀਂ, ਕਾਰਨ ਇਹ ਉਹੀ ਦੱਸਦੇ ਸੀਗੇ ਕਿ ਹਾਂਜੀ ਸਾਡੀ ਵੀ ਉਹਦੇ ਬੇਟੇ ਦੀ ਮੇਰੀ ਵਾਈਫ ਨੂੰ ਭਜਾ ਕੇ ਲੈ ਗਿਆ, ਉਹਦੇ ਪਿੱਛੇ ਇਹਨਾਂ ਨੇ ਜੋਸ਼ 'ਚ ਆ ਕੇ ਐਕਟ ਕਰਦੇ ਹੋਏ ਉਹਨੂੰ ਕੁੱਟਿਆ ਏ। ਉਹਦੇ ਖਿਲਾਫ ਤਾਂ ਜਦੋਂ ਉਹਨਾਂ ਨੂੰ ਪੁੱਛਗਿੱਛ ਹੁਣ ਉਹਨਾਂ ਦਾ ਰਿਮਾਂਡ ਲਵਾਂਗੇ, ਜੇ ਕੋਈ ਹੋਰ ਗੱਲ ਵੀ ਸਾਹਮਣੇ ਆਉਂਦੀ ਹੈ ਤਾਂ ਜ਼ਰੂਰ ਦੱਸੀ ਜਾਏਗੀ।